ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe.
ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ।
ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe.
ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe.
ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe. ਮੈਂ ਕੋਰਟ ਕੇਸ ਜਿੱਤ ਗਿਆ ਹਾਂ। ਮੈਨੂੰ ਪਤਾ ਸੀ ਕਿ ਮੈਂ ਇਹ ਕੋਰਟ ਕੇਸ ਜ਼ਰੂਰ ਜਿੱਤਾਂਗਾ। ਮੇਰਾ ਰੱਬ, ਮੇਰੇ ਖੁਦਾ ਨੇ ਮੇਰਾ ਬੜਾ ਸਾਥ ਦਿੱਤਾ ਹੈ। ਮੈਂ ਬੜਾ ਖੁਸ਼ਕਿਸਮਤ ਹਾਂ। ਮੈਂ ਸੱਚਾ ਸੀ, ਇਸ ਲਈ ਮੇਰੀ ਜਿੱਤ ਹੋਈ ਹੈ। ਮੈਂ universe ਦਾ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ universe, ਧੰਨਵਾਦ universe, ਧੰਨਵਾਦ universe.